ਪੁਲਿਸ ਡਿਪਾਰਟਮੈਂਟ ਤੇ ਡਰੱਗ ਇੰਸਪੈਕਟਰ ਵੱਲੋਂ ਰੇਡ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਹੋਵੇ, ਉਸ ਨੂੰ ਲੈ ਕੇ ਕਿਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਕਿਤੇ ਬਾਜ ਆਪਰੇਸ਼ਨ ਚਲਾਇਆ ਜਾ ਰਿਹਾ, ਈਗਲ ਚਲਾਇਆ ਜਾ ਰਿਹਾ।
ਦਵਾਈਆਂ ਬਰਾਮਦ ਹੋਈਆਂ ਜੋ ਕਿ ਉਹਨੇ ਬਿਨਾਂ ਸੇਲ ਪਰਚੇਜ਼ ਰਿਕਾਰਡ ਰੱਖੀਆਂ ਹੋਈਆਂ।
ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman. ਇਸ ਵੇਲੇ ਮੌਜੂਦ ਹਾਂ ਅਸੀਂ ਜੀਰਾ ਦੇ ਵਿੱਚ। ਜੀਰਾ ਦੇ ਬੱਸ ਸਟੈਂਡ ਦੇ ਸਾਹਮਣੇ ਕ੍ਰਿਸ਼ਨਾ ਮੈਡੀਕੋਜ਼ ਮੈਡੀਕਲ ਹਾਲ ਹੈ ਜਿਹੜਾ, ਜਿਸ ਦੇ ਉੱਪਰ ਅੱਜ ਪੁਲਿਸ ਡਿਪਾਰਟਮੈਂਟ ਤੇ ਡਰੱਗ ਇੰਸਪੈਕਟਰ ਵੱਲੋਂ ਰੇਡ ਕੀਤੀ ਗਈ ਹੈ। ਇਹ ਰੇਡ ਨਸ਼ੇ ਨੂੰ ਲੈ ਕੇ ਕੀਤੀ ਗਈ ਹੈ, ਜਿਹੜਾ ਕਿ ਕੈਪਸੂਲ ਤੇ ਗੋਲੀਆਂ ਦੇ ਵਿੱਚ ਜਿਹੜਾ ਲੋਕਾਂ ਨੂੰ ਵੇਚਿਆ ਜਾਂਦਾ। ਇਸ ਨਸ਼ੇ ਨੂੰ ਖਤਮ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਕਿ ਵਚਨਬੱਧਤਾ ਦਿਖਾਈ ਗਈ ਹੈ ਤੇ ਉਹਨਾਂ ਵੱਲੋਂ ਜਿਹੜੀ ਇਹਦੇ ਤੇ ਸਖਤੀ ਕੀਤੀ ਗਈ ਹੈ ਤੇ ਜਗ੍ਹਾ ਜਗ੍ਹਾ ਤੇ ਜਿਹੜੀਆਂ ਇਸ ਕਰਕੇ ਰੇਡਾਂ ਕੀਤੀਆਂ ਜਾ ਰਹੀਆਂ। ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਹੋਵੇ, ਉਸ ਨੂੰ ਲੈ ਕੇ ਕਿਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਿਤੇ ਬਾਜ ਆਪਰੇਸ਼ਨ ਚਲਾਇਆ ਜਾ ਰਿਹਾ, ਈਗਲ ਚਲਾਇਆ ਜਾ ਰਿਹਾ। ਇਸੇ ਤਰ੍ਹਾਂ ਮਤਲਬ ਕਈ ਆਪਰੇਸ਼ਨ ਚਲਾਏ ਜਾ ਰਹੇ ਨੇ ਜਿਹਦੇ ਤਹਿਤ ਜਿਹੜਾ ਕਿ ਨਸ਼ੇ ਨੂੰ ਖਤਮ ਕੀਤਾ ਜਾ ਸਕੇ। ਪਰ ਇਹ ਨਸ਼ਾ ਵੇਚਣ ਵਾਲੇ ਲੋਕ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆਉਂਦੇ, ਕਿਉਂਕਿ ਛੋਟੀ ਰਕਮ ਲਗਾ ਕੇ ਵੱਡਾ ਮੁਨਾਫਾ ਕਮਾਇਆ ਜਾ ਰਿਹਾ। ਇਸੇ ਤਰ੍ਹਾਂ ਅੱਜ ਡੀਐਸਪੀ ਜੀਰਾ ਤੇ ਡਰੱਗ ਇੰਸਪੈਕਟਰ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਮਲਾ ਹੈ ਸਾਰਾ ਇੱਥੇ ਰੇਡ ਕਰਨ ਦਾ। ਤੇ ਡੀਐਸਪੀ ਜੀਰਾ ਗੁਰਦੀਪ ਸਿੰਘ ਮੌਜੂਦ ਨੇ। ਤੇ ਸਰ, ਜਿਹੜੀ ਆ ਮੈਡੀਕਲ ਤੇ ਰੇਡ ਕਰ ਰਹੇ ਹੋ, ਇਹ ਕਿੰਨਾ ਕਾਰਨਾਂ ਕਰਕੇ?
ਨਹੀਂ, ਅੱਜ ਸਾਡੇ ਕੋਲੇ ਇੱਥੇ ਡਰੱਗ ਇੰਸਪੈਕਟਰ ਮੈਡਮ ਸੋਨੀਆ ਗੁਪਤਾ ਤੇ ਨਾਲ ਉਹਨਾਂ ਦੇ ਸਰਦਾਰ ਲਖਵੰਤ ਸਿੰਘ ਹੈਗੇ, ਜੋ ਉਹਨਾਂ ਦੀ ਜ਼ੋਨਲ ਲਾਇਸੈਂਸਿੰਗ ਅਥਾਰਟੀ ਹੈ, ਉਹ ਆਏ ਸੀ। ਕਹਿੰਦੇ ਵੀ ਅਸੀਂ ਜੋ ਕੈਮਿਸਟਾਂ ਦੀਆਂ ਦੁਕਾਨਾਂ ਜੀਰੇ ਚੈੱਕ ਕਰਨੀ ਹੈ, ਤੇ ਜੋ ਉਹਨਾਂ ਦੇ ਨਾਲ ਅਸੀਂ ਬਤੌਰ ਪੁਲਿਸ ਹੈਲਪ ਇੱਥੇ ਆਏ ਹਾਂ ਤੇ ਉਹਨਾਂ ਦੀ ਟੀਮ ਵੱਲੋਂ ਜਿਹੜੀ ਆ ਕੈਮਿਸਟ ਸ਼ਾਪਸ ਦੀ ਦੁਕਾਨ ਚੈਕਿੰਗ ਕੀਤੀ ਜਾ ਰਹੀ ਹੈ।
ਇਹਨਾਂ ਵੱਲੋਂ ਜਿਵੇਂ ਦੱਸਿਆ ਜਾ ਰਿਹਾ ਕਿ ਡਰੱਗ ਇੰਸਪੈਕਟਰ ਆਏ, ਬਾਕੀ ਜਾਣਕਾਰੀ ਡਰੱਗ ਇੰਸਪੈਕਟਰ ਤੋਂ ਲੈਣੇ ਕਿ ਕੀ ਜਾਣਕਾਰੀ, ਕੀ ਉਹਨਾਂ ਕੋਲ ਰਿਕਵਰੀ ਕੀਤੀ ਗਈ ਹੈ। ਜੋ ਅੱਜ ਰੇਡ ਕੀਤੀ ਜਾ ਰਹੀ ਹੈ ਮੈਡੀਕਲ ਸਟੋਰ ਤੇ, ਕਿਉਂ ਕੀਤੀ ਜਾ ਰਹੀ ਹੈ?
ਇਹ ਪੰਜਾਬ ਸਰਕਾਰ ਦੀ ਜੋ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਨੂੰ ਰੋਕਣ ਲਈ, ਉਹਦੇ ਤਹਿਤ ਪੁਲਿਸ ਟੀਮ ਵੱਲੋਂ ਤੇ ਸਾਡੀ ਟੀਮ ਵੱਲੋਂ ਜੁਆਇੰਟ ਆਪਰੇਸ਼ਨ ਕੀਤਾ ਜਾ ਰਿਹਾ, ਚੈਕਿੰਗਸ ਕੀਤੀਆਂ ਜਾ ਰਹੀਆਂ।
ਤੇ ਕਿੰਨੇ ਕੁ ਮੈਡੀਕਲ?
ਹਜੇ ਤਾਂ ਦੋ ਦੀ ਚੈਕਿੰਗ ਕੀਤੀ ਹੈ। ਇੱਕ ਕ੍ਰਿਸ਼ਨ ਮੈਡੀਕਲ ਹਾਲ ਸੀ ਬੱਸ ਸਟੈਂਡ ਦੇ ਆਪੋਜ਼ਿਟ ਜ਼ੀਰਾ, ਜਿਹਦੇ ਕੋਲੋਂ ਕੁਝ ਦਵਾਈਆਂ ਬਰਾਮਦ ਹੋਈਆਂ ਜੋ ਕਿ ਉਹਨੇ ਬਿਨਾਂ ਸੇਲ ਪਰਚੇਜ਼ ਰਿਕਾਰਡ ਰੱਖੀਆਂ ਹੋਈਆਂ ਸੀ।
ਕੀ ਨਾਮ ਕੀ ਹੁੰਦਾ?
ਉਹਦਾ ਕ੍ਰਿਸ਼ਨ ਮੈਡੀਕਲ ਹਾਲ।
ਤੇ ਹੋਰ ਕੀ ਇਹਨਾਂ ਨੂੰ, ਮਤਲਬ ਇਹਨਾਂ ਕੋਲੋਂ ਕੋਈ ਬਰਾਮਦ ਹੋਇਆ ਕਿਤੇ ਹੋਰ?
ਇਹਨਾਂ ਕੋਲ ਬਰਾਮਦ ਨਹੀਂ ਹੋਇਆ, ਬਟ ਇਹਨਾਂ ਕੋਲੋਂ ਕੰਟਰਾਵੈਂਸ਼ਨ ਬਣੀ ਹੈ ਤੇ ਕੁਝ ਕੁ ਜੋ ਜਿਹਦੇ ਅਗੇਂਸਟ ਸਾਡੇ ਡਿਪਾਰਟਮੈਂਟ ਵੱਲੋਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਕੋਈ ਬਿੱਲ ਵਗੈਰਾ ਕੋਈ ਪੇਸ਼?
ਬਿੱਲ ਐਸ ਉਸ ਕ੍ਰਿਸ਼ਨ ਮੈਡੀਕਲ ਹਾਲ ਵੱਲੋਂ ਪਰਚੇਜ਼ ਬਿੱਲ ਪੇਸ਼ ਕੀਤਾ ਗਿਆ ਸੀ, ਪਰ ਉਹਦੇ ਅਕੋਰਡਿੰਗ ਸੇਲ ਨਹੀਂ ਸ਼ੋਅ ਕੀਤੀ ਗਈ ਸੀ, ਤਾਂ ਕਰਕੇ ਉੱਥੋਂ ਦਵਾਈਆਂ ਸਾਨੂੰ ਸੀਜ਼ ਕਰਨੀਆਂ ਸੀ।
ਤੇ ਪਹਿਲਾਂ ਵੀ ਰੇਡ ਕੀਤੀ ਗਈ ਸੀ, ਇਹਨਾਂ ਨੂੰ ਕਿ ਅਗਾਹ ਕੀਤਾ ਗਿਆ ਸੀ?
ਹਾਂਜੀ।
ਉਹਦੇ ਤੇ ਕੋਈ ਅਸਰ ਹੋਇਆ?
ਅਸਰ ਇਹਨਾਂ ਨੂੰ ਕਰਨਾ ਚਾਹੀਦਾ ਹੈ, ਇਸ ਚੀਜ਼ ਨੂੰ ਰੋਕਣਾ ਚਾਹੀਦਾ ਹੈ ਕਿ ਬਿਨਾਂ ਬਿੱਲ ਤੋਂ ਜਾਂ ਬਿਨਾਂ ਪਰਚੇਜ਼ ਬਿੱਲ ਜਾਂ ਸੇਲ ਬਿੱਲ ਤੋਂ ਮੈਡੀਸਨ ਨਾ ਸੇਲ ਕਰਨ, ਆਪਣੀ ਪ੍ਰੋਪਰ ਰਿਕਾਰਡ ਰੱਖਣ ਔਰ ਆਪਣਾ ਫਾਰਮਾਸਿਸਟ ਵਗੈਰਾ ਪ੍ਰੈਜ਼ੈਂਟ ਰਵੇ ਦੁਕਾਨ ਤੇ।